ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਅਸੀਂ ਗੁੱਜਰਪੁਰੇ ਤੋਂ ਮਹਿਮੂਦ ਔਰ ਭਗਵਾਨਪੁਰਾ ਔਰ ਸੋਹਲ ਨੰਗਲ ਦੇ ਸਕੂਲਾਂ ਦੇ ਬੱਚਿਆਂ ਵਾਸਤੇ ਜੋ ਸਟੇਸ਼ਨਰੀ ਤੇ ਉਹਨਾਂ ਦੀ ਵਰਦੀਆਂ ਦਾ ਸਮਾਨ ਅਫਸਰ ਆਰਗੇਨਾਈਜੇਸ਼ਨ ਹੁਸ਼ਿਆਰਪੁਰ ਤੋਂ ਆਏ ਕਰਨਲ ਰਘਬੀਰ ਸਿੰਘ, ਲੈਫਟੀਨੈਂਟ ਜਨਰਲ ਜੀ ਐਸ ਢਿੱਲੋਂ ਸਾਹਿਬ ਔਰ ਕਰਨਲ ਮਲੂਕ ਸਾਹਿਬ, ਔਰ ਜਿਹਦੇ ਵਿੱਚ ਸਾਡੇ ਨਾਲ ਸਹਿਯੋਗ ਕੀਤਾ ਸਾਡੇ ਥ੍ਰੀ ਜੈਕਲਾਈ ਤਿਬੜੀ ਕੈਂਟ ਬ੍ਰਿਗੇਡੀਅਰ ਸੰਧੂ ਸਾਹਿਬ ਦੀ ਇਹ ਇੱਕ ਬਹੁਤ ਹੀ ਹੋਣਹਾਰ ਯੂਨਿਟ, ਜਿਹਦੇ ਕਮਾਂਡ ਅਧਿਕਾਰੀ ਕਰਨਲ ਪੁਸ਼ਪਰਾਜ ਸਾਹਿਬ ਔਰ ਉਹਨਾਂ ਦੇ ਸੂਬੇਦਾਰ ਮੇਜਰ ਤਾਰਕ ਸੈਨ, ਜਿਹਦੇ ਵਿੱਚ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਇੰਡੀਆ ਦੀ ਟੀਮ, ਮਾਝਾ ਜ਼ੋਨ ਦੇ ਚੇਅਰਮੈਨ ਕੈਪਟਨ ਰਣਜੀਤ ਸਾਹਿਬ, ਲੀਗਲ ਐਡਵਾਈਜ਼ਰ ਕੈਪਟਨ ਹਰਮਿੰਦਰ ਸਾਹਿਬ, ਬਲਬੀਰ ਸਾਹਿਬ, ਜਸਬੀਰ ਸਾਹਿਬ, ਬਾਬਾ ਕਾਬਲ ਸਿੰਘ ਜੀ ਸਰਪੰਚ ਸਾਹਿਬ ਪਿੰਡ ਗੁੱਜਰਪੁਰਾ, ਜਸਪਾਲ ਸਿੰਘ ਬੀਐਸਐਫ ਔਰ ਸਾਂਝੇ ਤੌਰ ਤੇ ਵੈਟਰਨ ਦੀ ਟੀਮ। ਮੈਂ ਇਹਨਾਂ ਦਾ ਤਹਿ ਦਿਲ ਸੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਮੈਂ veteran welfare organisation India Punjab president Subedar major Dilbag Singh, ਜੋ ਅਜਨਾਲਾ ਹਲਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਅਸੀਂ ਅਠਾਈ ਤਰੀਕ ਤੋਂ ਸਮੱਗਰੀ, ਰਾਹਤ ਸਮੱਗਰੀ, ਹਰ ਵਸਤੂ ਦਿੱਤੀ ਆ। ਹੁਣ ਹਾਲ ਹੀ ਮੈਡੀਕਲ ਟੀਮਾਂ ਤੇ ਕੰਬਲ ਵੰਡਣ ਦੀ ਫਲਿੱਪਕਾਰਟ ਦੇ ਸਹਿਯੋਗ ਨਾਲ ਜਿਹੜੀ ਪ੍ਰਕਿਰਿਆ ਸਰਪੰਚ ਸਾਹਿਬ ਦੇ ਘਰ ਤੋਂ ਚੱਲ ਰਹੀ ਆ ਲੋੜਵੰਦਾਂ ਵਾਸਤੇ, ਤੇ ਨਾਲ ਹੀ ਅਸੀਂ ਹੁਣ ਸਕੂਲਾਂ ਵਿੱਚ ਬੱਚਿਆਂ ਨੂੰ ਸਟੇਸ਼ਨਰੀ ਤਿੰਨ ਸਕੂਲਾਂ 'ਚ ਅੱਜ ਦੇਣੀ ਆ। ਉਸ ਤੋਂ ਬਾਅਦ 'ਚ ਵੱਧ ਤੋਂ ਵੱਧ ਸਕੂਲਾਂ ਨੂੰ ਪੰਦਰਾਂ ਵੀਹ ਸਕੂਲਾਂ ਦੇ ਵਿੱਚ ਅਸੀਂ ਉਹੀ ਰਾਹਤ ਸਮੱਗਰੀ ਜਿਹੜੀ ਆ ਹਰ ਦਿਨ ਦੋ ਸਕੂਲਾਂ ਵਿੱਚ ਵੰਡਣੀ ਆ, ਤਾਂ ਜੋ ਇਹ ਲੋਕ ਹੜ੍ਹਾਂ ਦੀ ਮਾਰ ਤੋਂ ਦੇ ਕਾਰਨ ਮਾਰੇ ਗਏ, ਇਹਨਾਂ ਦੇ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਸਹੂਲਤ ਮਿਲ ਜੇ ਕਿ ਆਉਣ ਵਾਲੇ ਸਮੇਂ 'ਚ ਇਹ ਖੜੇ ਹੋ ਸਕਣ ਔਰ ਆਪਣੇ ਪਰਿਵਾਰਾਂ ਦੀ ਪਾਲਣਾ ਆਪਣੇ ਆਪ ਕਰ ਸਕਣ। ਇਹਦੇ ਵਿੱਚ ਪਹਿਲੀ ਵਾਰ ਵਰਲਡ 'ਚ ਇੱਦਾਂ ਹੋਇਆ ਹੈ ਕਿ ਐਕਟਿਵ ਆਰਮੀ ਔਰ ਨਾਨ ਐਕਟਿਵ ਆਰਮੀ ਨੇ ਮਿਲ ਕੇ ਇਹ ਕੈਂਪ ਲਾਇਆ, ਜੋ ਕੈਂਪ ਅੱਜ ਗੁੱਜਰਪੁਰਾ ਸਰਪੰਚ ਸਾਹਿਬ ਦੇ ਘਰ ਤੋਂ ਹੀ ਚਲਾ ਰਹੇ ਹਾਂ, ਕਿਉਂਕਿ ਨਸ਼ੇੜੀਆਂ ਦੇ ਕਾਰਨ ਕੈਂਪ ਦੇ ਵਿੱਚ ਝਗੜੇ ਵਗੈਰਾ ਰਾਤ ਨੂੰ ਹੋਣ ਦੀ ਪ੍ਰੋਬਲਮ ਸਿਕਿਉਰਿਟੀ ਪਰਪਸ ਤੇ, ਇਸ ਕਰਕੇ ਜਿਹਦੇ ਵਿੱਚ ਵਜਰਾ ਕੋਰ ਪੰਦਰਾਂ ਡਿਪ ਦੇ ਜਨਰਲ ਕਾਰਤਿਕ ਸ਼ਸ਼ਾਦਰੀ ਸੀ ਸਾਹਿਬ, ਜਿਨ੍ਹਾਂ ਦੇ ਸਹਿਯੋਗ ਸਦਕਾ ਸੀਐਮਪੀ ਯੂਨਿਟ ਦੇ ਕਰਨਲ ਰਜੇਸ਼ ਕੁਮਾਰ ਔਰ ਉਹਨਾਂ ਦੇ ਸੂਬੇਦਾਰ ਮੇਜਰ ਰਾਮ ਸਿੰਘ ਔਰ ਪੂਰੀ ਟੀਮ ਨੇ ਸਾਡੇ ਨਾਲ ਸਹਿਯੋਗ ਕੀਤਾ। ਚਾਰ ਸੌ ਪੰਦਰਾਂ ਫੀਲਡ ਐਂਬੂਲੈਂਸ ਦੇ ਕਰਨਲ ਡੀ ਕੇ ਗੁਪਤਾ, ਉਹਨਾਂ ਨੇ ਮੈਡੀਕਲ ਕੈਂਪਾਂ 'ਚ ਸਾਡੀ ਜਿਹੜੀ ਆ ਹੜ੍ਹ ਪੀੜਤਾਂ ਦੀ ਮਦਦ ਕੀਤੀ ਡੋਰ ਟੂ ਡੋਰ। ਔਰ ਦੋ ਸੌ ਸੱਤਰ ਇੰਜੀਨੀਅਰ ਰੈਜੀਮੈਂਟ ਦੇ ਸੀਓ ਸਾਹਿਬ, ਉਹਨਾਂ ਦੀ ਟੀਮ ਨੇ ਬਾਰਡਰ ਤੇ ਜੋ ਲੋਕਾਂ ਨੂੰ ਘਰਾਂ ਤੋਂ ਬਾਹਰ ਕੱਢਣਾ ਜਾਂ ਉਹਨਾਂ ਲਈ ਕੋਈ ਰੋਡ ਬਣਾਉਣਾ ਜਾਂ ਉਹਨਾਂ ਨੂੰ ਇੱਕ ਟਿਕਾਣੇ ਤੋਂ ਦੂਜੇ ਟਿਕਾਣੇ ਤੇ ਕਰਨ ਦਾ ਕੰਮ ਕੀਤਾ। ਮੈਂ ਇਸ ਸੈਨਾ ਦੇ ਇਸ ਕਾਰਜ ਨੂੰ ਔਰ ਐਕਸਮੈਨ ਜਵਾਨਾਂ ਦੇ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਟੀਮ ਦੇ ਇਸ ਕਾਰਨ ਨੂੰ ਬਹੁਤ ਹੀ ਮਹੱਤਵਪੂਰਨ ਇਹਨਾਂ ਦਾ ਯੋਗਦਾਨ ਰਿਹਾ ਤੇ ਧੰਨਵਾਦ ਕਰਦਾ ਹਾਂ ਭਾਰਤ ਸਰਕਾਰ ਦੀ ਮਾਝਾ ਜ਼ੋਨ ਦੇ ਪੰਦਰਾਂ ਡਿਪ ਨੇ ਜੋ ਕਾਰਜ ਕੀਤਾ ਹੈ, ਇਹ ਪਹਿਲੀ ਵਾਰ ਇਸ ਤਰ੍ਹਾਂ ਹੋਇਆ ਔਰ ਅਸੀਂ ਜਨਰਲ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਔਰ ਕੋਰ ਕਮਾਂਡਰ ਸਾਹਿਬ ਦਾ ਵੀ ਔਰ ਚੀਫ ਆਫ ਆਰਮੀ ਕਮਾਂਡਰ ਦਾ ਵੀ, ਜਿਨ੍ਹਾਂ ਨੇ ਔਰ ਜਿਨ੍ਹਾਂ ਦੀ ਸੈਨਾ ਬਾਰਡਰ ਦੇ ਨਾਲ ਨਾਲ ਪਿੰਡ ਪਿੰਡ ਕੰਮ ਕਰਨ ਡਈ ਨੇ। ਕਰਨਲ ਪੁਸ਼ਪਰਾਜ ਸਾਹਿਬ ਹਰ ਪਿੰਡਾਂ ਦੇ ਵਿੱਚ ਕੰਮ ਕਰਨ ਡਏ ਨੇ, ਜਿਨ੍ਹਾਂ ਨੇ ਹਾਲ ਹੀ ਮਲਕਪੁਰ ਦੇ ਸਟੇਡੀਅਮ ਨੂੰ ਦੁਬਾਰਾ ਤੋਂ ਰਿਪੇਅਰ ਕਰਾਉਣ ਦਾ ਉਪਰਾਲਾ ਚੁੱਕਿਆ, ਜਿਹਦੇ ਵਿੱਚ ਐਨ ਜੀ ਓ ਦੁਆਰਾ ਡੀ ਸੀ ਸਾਹਿਬ ਤੇ ਧਾਰੀਵਾਲ ਇਸ ਇਲਾਕੇ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਤੱਕ ਵੀ ਆਵਾਜ਼ ਪਹੁੰਚਾਈ ਗਈ ਆ। ਮੈਂ ਅਪੀਲ ਕਰਦਾ ਹਾਂ, ਜੋ ਸਮਾਜ ਸੇਵੀ ਹਨ, ਸੇਵਾ ਦਾ ਕਾਰਜ ਜਿਹੜਾ ਆਪਾਂ ਰਲ ਮਿਲ ਕੇ ਉਹਨਾਂ ਤੱਕ ਕਰੀਏ ਜਿਨ੍ਹਾਂ ਤੱਕ ਐਕਚੁਅਲੀ ਰਿਐਲਿਟੀ ਜਿਨ੍ਹਾਂ ਨੂੰ ਜ਼ਰੂਰਤ ਹੈ। ਜੋ ਲੋਕ ਆਪਣਾ ਭਾਰ ਆਪਣੇ ਆਪ ਚੁੱਕਣ 'ਚ ਸਮਰੱਥ ਹਨ, ਉਹਨਾਂ ਤੋਂ ਆਪਾਂ ਥੋੜ੍ਹਾ ਕਿਨਾਰਾ ਕਰੀਏ। ਜਿੱਦਾਂ ਕਈਆਂ ਪਰਿਵਾਰਾਂ ਵਿੱਚ ਬੇਟੇ ਨਹੀਂ ਆ, ਖਤਮ ਹੋ ਗਏ ਆ, ਪੋਤਰੀਆਂ ਹੈ, ਬਜ਼ੁਰਗ ਮਾਤਾ ਪਿਤਾ, ਦਾਦਾ ਦਾਦੀ ਹੈ, ਇਹੋ ਜਿਹੇ ਪਰਿਵਾਰ ਤੇ ਹੈਂਡੀਕੈਪਡ ਪਰਿਵਾਰਾਂ ਨੂੰ ਸਭ ਤੋਂ ਜ਼ਿਆਦਾ veteran welfare organisation army ਦੀ ਟੀਮ ਜਿਹੜੀ ਮੱਤਾ ਦੇ ਰਹੀ ਆ। ਔਰ ਸਾਡੇ ਕੋਲ ਕਰਨਲ ਰਘਵੀਰ ਸਾਹਿਬ, ਜਿਨ੍ਹਾਂ ਨੇ ਇਸ ਟੀਮ ਨੂੰ ਵੱਡੇ ਲੈਵਲ ਤੇ ਵੈਟਰਨ ਨੂੰ ਸਹਿਯੋਗ ਕੀਤਾ, ਜੋ ਚਾਰ ਸਤੰਬਰ ਤੋਂ ਸਾਡੇ ਨਾਲ ਸਹਿਯੋਗ ਕਰ ਰਹੇ ਕਰ ਰਹੇ ਹਨ ਔਰ ਇਹਨਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਜਿਹੜੀਆਂ ਲੰਬੇ ਸਮੇਂ ਤੇ ਇਸ ਕੈਂਪ ਨੂੰ ਜਿਹੜਾ ਵਾ ਸਹਿਯੋਗ ਕਰਾਂਗੇ ਤੇ ਕਰਦੇ ਰਵਾਂਗੇ। ਨਾਲ ਹੀ ਮਕੌੜਾ ਪੱਤਰ ਗੁਰਦਾਸਪੁਰ ਵਿੱਚ, ਜਿਹਦੇ ਵਿੱਚ ਦਸ ਪਿੰਡਾਂ ਦੇ ਲੋਕ ਛੱਤਾਂ ਤੇ ਚੜ੍ਹ ਗਏ ਸੀ, ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਪਿੰਡਾਂ 'ਚ ਵੀ ਸੇਵਾ ਕਰਾਂਗੇ। ਔਰ ਮੈਂ ਮੇਰੀ ਆਵਾਜ਼ ਨੂੰ ਜੋ ਵੀ ਸੁਣਦੇ ਨੇ ਸਮਾਜ ਸੇਵੀ, ਉਹਨਾਂ ਨੂੰ ਅਪੀਲ ਕਰਾਂਗਾ ਕਿ ਇੱਦਾਂ ਦੀ ਸੇਵਾ ਕਰੋ ਜਿਹਦੇ ਨਾਲ ਸੇਵਾ ਕਰਨ ਤੋਂ ਬਾਅਦ ਤੁਹਾਨੂੰ ਵੀ ਸੁੱਖ ਮਿਲੇ ਤੇ ਜੇ ਕਿਸੇ ਨੂੰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਸਾਥ ਮਿਲ ਕੇ ਸੇਵਾ ਕਰਨ ਦਾ ਮਨ 'ਚ ਵਿਚਾਰ ਹੋਵੇ ਤਾਂ ਜ਼ਰੂਰ ਸਾਡੇ ਨਾਲ ਆ ਕੇ ਮਿਲ ਸਕਦੇ ਹਨ, ਜਿਹਦੇ ਵਿੱਚ ਮੇਰਾ ਨੰਬਰ ਹੈ nine seven six five six eight nine three five eight. Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਜਵਾਨ, ਜੈ ਜਵਾਨ, ਜੈ ਕਿਸਾਨ।
ਜੈ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।